ਪੰਜ ਮਾਰਚ ਸੋਲਾਂ ਸੌ ਅੱਸੀ ਈਸਵੀ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਰਣਜੀਤ ਨਗਾਰਾ ਵਜਾਉਣਾ ਸ਼ੁਰੂ ਕੀਤਾ ਸੀਗਾ। ਆਓ ਜਾਣੀਏ ਰਣਜੀਤ ਨਗਾਰੇ ਦਾ ਇਤਿਹਾਸ ਤੇ ਪਹਿਲੀ ਵਾਰ ਮੇਰੇ ਮਾਲਕ ਨੇ ਇਹ ਨਗਾਰਾ ਕਿੱਥੇ ਵਜਾਇਆ ਸੀ। ਇਹ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਿਓ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਦੇ ਘਰ ਦੀ ਜ਼ਿੰਮੇਵਾਰੀ ਨੂੰ ਸਾਂਭਿਆ ਸੀ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਿੱਲੀ ਵੱਲ ਸ਼ਹੀਦੀ ਦੇਣ ਗਏ, ਸਤਿਗੁਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਜਦੋਂ ਗੁਰਤਾ ਗੱਦੀ ਮਿਲੀ ਹੈ, ਉਦੋਂ ਸਤਿਗੁਰ ਦੀ ਉਮਰ ਨੌ ਸਾਲ ਦੀ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਥੋੜੇ ਕੁ ਸਮੇਂ ਬਾਅਦ ਹੀ ਸਿੱਖਾਂ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਜਦੋਂ ਸਿੱਖੋ ਤੁਸੀਂ ਅੱਜ ਤੋਂ ਬਾਅਦ ਚੱਕ ਨਾਨਕੀ ਆਉਣਾ ਹੈ ਨਾ, ਅਨੰਦਪੁਰ ਸਾਹਿਬ ਆਉਣਾ ਹੈ ਨਾ, ਤੁਸੀਂ ਆਪਣੇ ਨਾਲ ਕੀਮਤੀ ਘੋੜੇ, ਕੀਮਤੀ ਜਵਾਨੀਆਂ ਤੇ ਕੀਮਤੀ ਹਥਿਆਰ ਲੈ ਕੇ ਆਉਣੇ ਆ। ਉੱਥੇ ਹੀ ਮੇਰੇ ਮਾਲਕ ਨੇ ਆਏ ਹੋਏ ਸਿੱਖਾਂ ਨੂੰ ਘੋੜ ਸਵਾਰੀ ਸਿਖਾਉਣੀ, ਆਏ ਹੋਏ ਸਿੱਖਾਂ ਨੂੰ ਸ਼ਸਤਰ ਵਿੱਦਿਆ ਸਿਖਾਉਣੀ, ਆਏ ਹੋਏ ਸਿੱਖਾਂ ਨੂੰ ਮੇਰੇ ਮਾਲਕ ਨੇ ਜਿੱਥੇ ਗੁਰਬਾਣੀ ਦੀ ਸੰਥਿਆ ਦੇਣੀ, ਉੱਥੇ ਹਥਿਆਰ ਵਿੱਦਿਆ ਵਿੱਚ ਵੀ ਨਿਪੁੰਨ ਕੀਤਾ। ਗੁਲਾਮੀ ਦੀ ਸੋਚ ਨੂੰ ਮੇਰੇ ਮਾਲਕ ਨੇ ਕੱਟਿਆ, ਦੂਰ ਕਰਕੇ ਰੱਖ ਦਿੱਤਾ। ਜਿਹੜੇ ਲੋਕ ਇਹ ਗੱਲ ਆਖਦੇ ਸੀ, ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਬ ਹੋ ਨੀ ਪਕੜੀ, ਚਿੜੀ ਉੜੀ ਤੋਂ ਹਮ ਡਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਮੇਰੇ ਮਾਲਕ ਨੇ ਉਹਨਾਂ ਦੇ ਅੰਦਰ ਇੰਨੀ ਜਾਨ ਫੂਕ ਦਿੱਤੀ ਸੀਗੀ, ਉਹੀ ਲੋਕ ਆਖਣ ਲੱਗ ਗਏ ਸੀਗੇ ਕਿ ਏਕ ਏਕ ਕੋ ਧਰ ਲੂੰਗਾ ਸ਼ਮਸ਼ੀਰ ਕੇ ਆਗੇ, ਰੱਖ ਦੂੰਗਾ ਸੀਨਾ ਚੀਰ ਕੇ ਆਗੇ, ਜੇ ਦੁਨੀਆ ਝੁਕਤੀ ਹੈ ਤਕਦੀਰ ਕੇ ਆਗੇ, ਜੇ ਤਕਦੀਰ ਵੀ ਝੁਕੇਗੀ ਮੇਰੀ ਸ਼ਮਸ਼ੀਰ ਕੇ ਆਗੇ। ਸਤਿਗੁਰ ਜੀ ਨੇ ਫਰਵਰੀ ਦੇ ਵਿੱਚ ਸੋਲਾਂ ਸੌ ਅੱਸੀ ਦੇ ਵਿੱਚ ਰਣਜੀਤ ਨਗਾਰਾ ਬਣਾਉਣਾ ਸ਼ੁਰੂ ਕੀਤਾ। ਮਾਰਚ ਦੀ ਆਰੰਭਤਾ ਦੇ ਵਿੱਚ ਇਹ ਨਗਾਰਾ ਸੰਪੂਰਨ ਹੋਇਆ ਤੇ ਪਹਿਲੀ ਵਾਰ ਅੱਜ ਦੇ ਦਿਨ ਪੰਜ ਮਾਰਚ ਸੋਲਾਂ ਸੌ ਅੱਸੀ ਈਸਵੀ ਨੂੰ ਮੇਰੇ ਮਾਲਕ ਜੀ ਨੇ ਰਣਜੀਤ ਨਗਾਰਾ ਵਜਾਇਆ ਤੇ ਇਹ ਹੁਕਮ ਕੀਤਾ ਸੀਗਾ ਕਿ ਹਰ ਇੱਕ ਮੌਕੇ ਇਹ ਰਣਜੀਤ ਨਗਾਰਾ ਸਿੱਖੋ ਆਪਾਂ ਨੇ ਵਜਾਉਣਾ ਹੈ। ਨਗਾਰਾ ਆਜ਼ਾਦੀ ਦਾ ਪ੍ਰਤੀਕ ਹੈ। ਜਦੋਂ ਸਤਿਗੁਰ ਜੀ ਚੱਕ ਨਾਨਕੀ ਦੇ ਵਿੱਚ ਰਣਜੀਤ ਨਗਾਰਾ ਵਜਾਉਂਦੇ ਸੀ ਤੇ ਬੈਠੇ ਹੋਏ ਪਹਾੜੀ ਰਾਜਿਆਂ ਦੇ ਦਿਲਾਂ ਦੀਆਂ ਧੜਕਣਾਂ ਨੂੰ ਮੇਰੇ ਮਾਲਕ ਜੀ ਬੰਦ ਕਰ ਦਿੰਦੇ ਸੀ। ਆਜ਼ਾਦੀ ਦਾ ਪ੍ਰਤੀਕ ਨਗਾਰਾ। ਸਤਿਗੁਰ ਨੇ ਸਾਨੂੰ ਆਜ਼ਾਦ ਸੋਚ ਦਿੱਤੀ ਤੇ ਮੇਰੇ ਮਾਲਕ ਨੇ ਅੱਜ ਦੇ ਦਿਨ ਪੰਜ ਮਾਰਚ ਸੋਲਾਂ ਸੌ ਅੱਸੀ ਈਸਵੀ ਨੂੰ ਪਹਿਲੀ ਵਾਰ ਰਣਜੀਤ ਨਗਾਰਾ ਵਜਾਇਆ ਤੇ ਸਿੱਖਾਂ ਨੂੰ ਇੱਕ ਖੁੱਲ੍ਹੀ ਸੋਚ ਤੇ ਆਜ਼ਾਦੀ ਵਾਲੀ ਸੋਚ ਦਿੱਤੀ ਤੇ ਮੇਰੇ ਮਾਲਕ ਨੇ ਆਖਿਆ ਕਿ ਇਹ ਨਗਾਰਾ ਹੁਣ ਹਰ ਇੱਕ ਮੌਕੇ ਉੱਤੇ ਆਪਾਂ ਨੇ ਵਜਾਇਆ ਕਰਨਾ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।